ਬੱਚੇ ਦਾ ਮੈਂ ਡੈਡੀ ਸੀਗਾ ਜੀ। ਇੱਕ ਮਾਂ ਨੇ ਪੁੱਤ ਮਾਰਿਆ ਗਿਆ। ਪਹਿਲਾਂ ਤਾਂ ਮਾਂ ਤੇ ਵਿਸ਼ਵਾਸ ਕਰਦੇ ਹੁੰਦੇ ਸੀ, ਹੁਣ ਮਾਂ ਤੋਂ ਵਿਸ਼ਵਾਸ ਵੀ ਚੱਕਿਆ ਗਿਆ, ਠੀਕ ਹੈ ਜੀ।
ਇਹੋ ਜਿਹਾ ਜਾਨਵਰ ਨਹੀਂ ਕਰਦਾ ਜੀ ਬੱਚੇ ਦਾ ਤਾਂ। ਤੇ ਇਹ ਮਾਂ ਨੇ ਕਲਯੁਗੀ ਮਾਂ ਬਣ ਗਈ ਜੀ। ਇਸ ਬੱਚੇ ਤੇ ਐਡਾ ਵੱਡਾ ਕਹਿਰ ਕਿਉਂ ਆਇਆ ਵੀ ਦੁਨੀਆ ਤੇ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ।
ਸਾਡਾ ਨਿੱਕਾ ਜਿਹਾ ਬੱਚਾ ਤੇ ਖੇਡਦਾ ਖੇਡਦਾ ਮਿੰਟ 'ਚ ਖਪਾਤਾ। ਸਾਨੂੰ ਕਿਸੇ ਗਲੀ 'ਚ ਨਹੀਂ ਪਤਾ ਲੱਗਾ ਸਾਨੂੰ ਜੇ ਐਡੀ ਦੁਸ਼ਮਣ ਮਾਂ ਹੁੰਦੀ ਹੈ ਕੋਈ।
ਤੇ ਸਾਨੂੰ ਪਤਾ ਲੱਗ ਜਾਂਦਾ, ਅਸੀਂ ਭਾਵੇਂ ਕੁਛ ਹੀ ਹੋ ਜਾਂਦਾ ਸਾਨੂੰ, ਅਸੀਂ ਮੁੰਡੇ ਨੂੰ ਮਰਨ ਨਹੀਂ ਸੀ ਦਿੰਦੇ। ਰਾਤ ਨੂੰ ਪੁਲਿਸ ਆਈ ਸੀ, ਉਹਨਾਂ ਨੂੰ ਕਹਿੰਦੀ ਮੈਂ ਪਹਿਲਾਂ ਤਾਂ ਲੱਤਾਂ ਤੋੜੀਆਂ ਜਦੋਂ ਟੋਏ 'ਚ ਪਾਇਆ ਨਹੀਂ, ਫਿਰ ਮੈਂ ਬਾਹਾਂ ਤੋੜੀਆਂ, ਫਿਰ ਮੈਂ ਫਸਾਇਆ, ਫਿਰ ਵੀ ਨਹੀਂ ਫਸਿਆ, ਕਹਿੰਦੀ ਜਾਨ ਵੀ ਨਹੀਂ ਨਿਕਲੀ।
ਕਿ ਜਿੱਥੇ ਕਲਯੁਗੀ ਮਾਂ ਨੇ ਆਪਣਾ ਜਾਣੀ ਕਿ ਹੱਥੀਂ ਪੁੱਤ ਪਾਲ ਕੇ ਟੋਏ ਦੇ ਵਿੱਚ ਦੱਬਤਾ, ਜਾਣੀ ਕਿ ਉਸ ਤੋਂ ਬਾਅਦ ਕੱਢ ਕੇ ਜਾਣੀ ਕਿ ਉਸ ਦੇ ਚਿੱਟਾ ਕੱਪੜਾ ਪਾ ਕੇ ਜਾਣੀ ਕਿ ਇੱਕ ਉਹ ਮਾਨਸਾ ਸ਼ਹਿਰ ਤੇ ਜਾਣੀ ਕਿ ਲੈ ਜਾਂਦੀ ਹੈ। ਅੱਜ ਅਸੀਂ ਉਸ ਪਰਿਵਾਰ ਦੇ ਨਾਲ ਪਹੁੰਚੇ ਹਾਂ। ਮੈਂ ਹਾਲਾਤ ਕਹਿੰਦਾ ਕੈਮਰਾ ਮੈਨੂੰ ਦਿਖਾ ਦੇ, ਬਹੁਤ ਜਾਣੀ ਕਿ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ, ਜਾਣੀ ਕਿ ਇੱਕ ਮਾਂ ਨੇ ਆਪਣੇ ਪੁੱਤਰ ਨੂੰ ਪਾਲਿਆ ਹੋਵੇ ਹੱਥਾਂ ਦੇ ਨਾਲ ਤੇ ਉਸ ਨੂੰ ਜਾਣੀ ਕਿ ਮਾਰ ਕੇ ਟੋਏ ਦੇ ਵਿੱਚ ਦੱਬ ਦੇਣਾ, ਇਹ ਇੱਕ ਕਲਯੁਗੀ ਮਾਂ ਦੀ ਕਹਾਣੀ ਤੁਸੀਂ ਪਹਿਲੀ ਵਾਰ ਸੁਣੀ ਹੋਣੀ ਹੈ। ਜਾਣੀ ਕਿ ਆਮ ਤੌਰ ਤੇ ਵੇਖਦੇ ਹਾਂ ਕਿ ਮਾਂ ਤਾਂ ਪੁੱਤ ਨੂੰ ਸੁੱਤੇ ਪਏ ਨੂੰ ਨਹੀਂ ਜਰਦੀ, ਚਾਰ ਵਾਰ ਜਗਾ ਕੇ ਪੁੱਛਦੀ ਹੈ ਪੁੱਤਰ ਸੁੱਤਾ ਤੇ ਕਿਵੇਂ ਹੈ। ਇਹ ਪਹਿਲੀ ਵਾਰ ਵੇਖਣ ਸਾਡੇ ਨਾਲ ਨਗਰ ਸਾਰਾ ਨਾਲ ਨੇ। ਤੁਸੀਂ ਕਿਵੇਂ ਦੇਖਦੇ ਹੋ ਵੀ ਮਾਂ ਨੇ, ਇੱਕ ਕਲਯੁਗੀ ਮਾਂ ਨੇ ਆਪਦੇ ਪੁੱਤਰ ਨੂੰ ਮਾਰ ਕੇ ਟੋਏ ਦੇ ਵਿੱਚ ਦੱਬ ਦੇਣਾ? ਟੋਆ ਵੀ ਅਸੀਂ ਵੇਖ ਕੇ ਆਏ ਹਾਂ ਵੀ ਬਾਹਲਾ ਵੱਡਾ ਨਹੀਂ, ਛੋਟਾ ਜਿਹਾ ਟੋਆ, ਜੇ ਵੇਖੀਏ ਤਾਂ ਮੁੰਡਾ ਜਾਣੀ ਕਿ ਲੜਕਾ ਬਹੁਤ ਵੱਡਾ ਹੈ। ਇੱਕ ਉਹ ਵੀ ਪੁੱਤ ਹੋਵੇ ਤੇ ਉਹ ਵੀ ਮਾਂ ਦੇ ਕੋਲ ਇਕੱਲਾ ਹੋਵੇ।
ਬਹੁਤ ਮਾੜੀ ਗੱਲ ਕਰੀ ਜੀ, ਇਨਸਾਫ ਮਿਲਣਾ ਚਾਹੀਦਾ ਜੀ ਇਹਨੂੰ।
ਜੀ।
ਬਹੁਤ ਮਾੜੀ ਗੱਲ ਕਰੀ।
ਕੀ ਲੱਗਦਾ ਇਹ ਜਦੋਂ ਉਹਨੇ ਮਾਰ ਕੇ ਜਾਣੀ ਕਿ ਟੋਏ ਦੇ ਵਿੱਚ ਦੱਬਿਆ, ਦੱਬ ਕੇ ਫਿਰ ਜਾਣੀ ਕਿ ਉਸ ਤੇ ਚਿੱਟਾ ਕੱਪੜਾ ਪਾ ਕੇ ਜਾਣੀ ਕਿ ਉਹ ਲੈ ਕੇ ਜਾਂਦੀ ਹੈ?
ਉਹਦਾ ਪਹੁ ਨਹੀਂ ਪਿਆ ਜੀ, ਬਸ ਮਾਰ ਦਿੱਤਾ ਗਿਆ ਵੈਸੇ ਉਹਨੂੰ, ਪਹੁ ਨਹੀਂ ਪਿਆ। ਉਹਨੇ ਆਖਿਆ ਕਿ ਮਗਰੋਂ ਕੋਈ ਗੱਲਬਾਤ ਹੋਈ ਉਹਦੀ ਵੀ ਤੂੰ ਮੁਸ਼ਕ ਹੋ ਜਾ ਉਹ ਚੱਕੂ, ਉਹ ਤੋਂ ਬਾਅਦ ਫਿਰ ਮਾਨਸਾ ਲੈ ਜਾ ਕੇ
ਜੀ। ਅੱਛਾ, ਹੋਰ ਵੀ ਪੁੱਛਾਂਗੇ ਇੱਧਰ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਮਾੜਾ ਕੀਤਾ ਜੀ। ਹਾਂ, ਬਹੁਤ। ਲੋਕ ਤਾਂ ਤਰਸਦੇ ਫਿਰਦੇ ਜੀ। ਇਹਨੇ ਆਪਦੇ ਹੱਥੀਂ ਦਾ ਪੁੱਤ ਖਪਾਤਾ ਅਸੀਂ ਇਹ ਤਾਂ ਕਹਿੰਦੇ ਵੀ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਬਹੁਤ ਮਾੜਾ ਕੀਤਾ ਜੀ।
ਜੀ।
ਹਾਂ।
ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਵੀ ਇਹੀ ਕਹਿੰਦੇ ਇਨਸਾਫ ਮਿਲਣਾ ਚਾਹੀਦਾ। ਐਡੇ ਬੱਚੇ ਨਾਲ ਬਹੁਤ ਮਾੜਾ ਕੀਤਾ ਜੀ, ਜ਼ੁਲਮ ਕੀਤਾ ਹੈ। ਕੋਈ ਵੀ ਮਾਂ ਆਪਦੇ ਬੱਚੇ ਨਾਲ ਇਹੋ ਜਿਹਾ ਨਹੀਂ ਕਰਦੀ ਤੇ ਇਹੋ ਜਿਹਾ ਜਾਨਵਰ ਨਹੀਂ ਕਰਦਾ ਜੀ ਬੱਚੇ ਦਾ ਤਾਂ। ਤੇ ਇਹ ਮਾਂ ਨੇ ਕਲਯੁਗੀ ਮਾਂ ਬਣ ਗਈ ਜੀ। ਇਸ ਬੱਚੇ ਤੇ ਐਡਾ ਵੱਡਾ ਕਹਿਰ ਕਿਉਂ ਆਇਆ ਵੀ ਦੁਨੀਆ ਤੇ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ ਵੀ ਮਾਂ ਨੇ ਆਪਦੇ ਪੁੱਤ ਦੀ ਜਾਨ ਲਈ ਹੈ ਜੀ।
ਮਾਤਾ ਜੀ, ਤੁਸੀਂ ਕਿਵੇਂ ਦੇਖੋਗੇ ਪਰਿਵਾਰ, ਜਿਵੇਂ ਇੱਕ ਮਾਂ ਤੁਸੀਂ ਵੀ, ਇੱਕ ਮਾਂ ਨੇ ਆਪਦੇ ਹੱਥੀਂ ਪਾਲਿਆ ਹੋਵੇ ਪੁੱਤ ਨੂੰ ਦੱਬ ਦੇਣਾ?
ਮਾਰ ਕੇ ਤੇ ਮਾਂ ਨੇ ਮਾਰਤਾ ਬੱਚਾ। ਮਾਵਾਂ ਤਾਂ ਸੁੱਕੇ 'ਚ ਗਿੱਲੇ 'ਚ ਕਰਦੀਆਂ ਮਾਵਾਂ ਬਰਰਾ ਕੇ ਬੱਚਿਆਂ ਨੂੰ, ਤੇ ਉਹਨੇ ਜੀ ਵੇਖ ਲਾ ਗਊ ਹੱਤਿਆ ਕਰਤੀ ਸਾਡੇ ਬੱਚੇ ਨੂੰ ਮਾਰ ਕੇ।
ਜੀ ਹਾਂ।
ਸਾਡਾ ਨਿੱਕਾ ਜਿਹਾ ਬੱਚਾ ਤੇ ਖੇਡਦਾ ਖੇਡਦਾ ਮਿੰਟ 'ਚ ਖਪਾਤਾ। ਸਾਨੂੰ ਕਿਸੇ ਗਲੀ 'ਚ ਨਹੀਂ ਪਤਾ ਲੱਗਾ ਸਾਨੂੰ ਜੀ। ਐਡੀ ਦੁਸ਼ਮਣ ਮਾਂ ਹੁੰਦੀ ਹੈ ਕੋਈ ਕਿਸੇ ਦੀ।
ਜੀ ਤੁਹਾਡੇ ਵੀ ਘਰ ਨਾਲ ਲੱਗਦੇ, ਕਿਸੇ ਨੂੰ ਨਹੀਂ ਪਤਾ ਲੱਗਿਆ?
ਨਹੀਂ ਜੀ, ਕਿਸੇ ਨੂੰ ਨਹੀਂ ਪਤਾ ਲੱਗਾ ਸਾਨੂੰ ਨਾ।
ਜੀ। ਜਦੋਂ ਮੁੰਡੇ ਦੀ ਮੌਤ ਹੋ ਜਾਂਦੀ ਆ, ਉਦੋਂ ਬਾਅਦ ਪਤਾ ਲੱਗਦਾ?
ਸਾਨੂੰ ਤਾਂ ਜੀ ਉੱਥੋਂ ਖਬਰਾਂ ਹੋਈਆਂ ਜਦੋਂ ਪਤਾ ਲੱਗਾ, ਫੋਨਾਂ 'ਚ ਆਏ ਜਦੋਂ।
ਅੱਛਾ।
ਸਾਨੂੰ ਬੱਚੇ ਦਾ ਨਹੀਂ ਪਤਾ ਲੱਗਾ ਕਿਸੇ ਦਾ ਵੀ ਇਹ ਮਾਰਤਾ ਨੇ।
ਜੀ।
ਹਾਂ।
ਹੋਰ ਵੀ ਪੁੱਛਦੇ ਆ, ਇੱਧਰ ਸਾਡੀਆਂ ਭੈਣਾਂ ਖੜੀਆਂ। ਤੁਸੀਂ ਭੈਣ ਜੀ ਕਿਵੇਂ ਦੇਖੋਗੇ, ਇੱਕ ਮਾਂ ਆਪਣੇ ਜਿਹੜੇ ਪੁੱਤ ਨੂੰ ਸੁੱਤੇ ਪਏ ਨੂੰ ਨਹੀਂ ਦੇਖ ਜਰਦੀ ਹੁੰਦੀ, ਮੇਰਾ ਪੁੱਤ ਸੁੱਤਾ ਪਿਆ ਉੱਠ ਖੜਾ, ਤਿੰਨ ਵਾਰੀ ਜਗਾ ਜਗਾ ਕੇ ਪੁੱਛਦੀ ਆ।
ਆਹ ਤਾਂ ਪਤਾ ਹੀ ਹੈ ਵੀਰੇ, ਪੁੱਛਦੀ ਆਪਾਂ ਇੱਕ ਮਿੰਟ ਨਹੀਂ ਜਵਾਕ ਨੂੰ ਪਰਾਂ ਹੋਣ ਦਿੰਦੇ। ਇਹੋ ਜੀ ਮਾਂ ਆਪਾਂ ਕਹਿੰਦੇ ਵੀ ਕਿਉਂ ਹੋ ਗਈ।
ਜੀ, ਇਹਨੂੰ ਮਾਂ ਕਹਿ ਸਕਦੇ ਤੇ ਆਪਾਂ ਡੈਣ ਕਹਿ ਸਕਦੇ ਹਾਂ?
ਡੈਣ ਹੀ ਕਹਿ ਸਕਦੇ ਆ, ਇਹ ਮਾਂ ਮੂੰਹ ਨਹੀਂ ਹੈਗੀ, ਡੈਣ ਹੀ ਇੱਕ ਤਰ੍ਹਾਂ ਦੀ ਤਾਂ। ਹਾਂ, ਇਹ ਤਾਂ ਸਜ਼ਾ ਵੱਧ ਤੋਂ ਵੱਧ ਹੋਵੇ ਤਾਂ ਇਹ ਜੀ ਤਾਂ ਐਵੇਂ ਮਾਰੀ ਜਾਵੇ ਤਾਂ। ਹਾਂ, ਇੱਥੇ ਤਾਂ 2 ਮਿੰਟ ਜਵਾਕ ਲੇਟ ਹੋ ਜਾ, ਆਪਾਂ ਫੇਰ ਵੀ ਕਹਿੰਦੇ ਜਵਾਕ ਕਿੱਧਰ ਗਏ, ਮਿੰਟ ਨਹੀਂ ਪਰਾਂ ਹੁੰਦੇ ਆਪਾਂ ਜਵਾਕਾਂ ਤੋਂ। ਇਹ ਫੇਰ ਵੀ ਕਹੇ ਜੀ ਮਾਂ ਗਈ, ਇੱਥੇ ਛੱਡ ਜਾਂਦੀ ਗਲੀ 'ਚ, ਜਵਾਕ ਆਪੇ ਪਲ ਜਾਂਦਾ ਜੋ ਕੁੜੀਆਂ ਨੂੰ ਦੇ ਦਿੰਦੀ।
ਜੀ।
ਆਪਣੀ ਗਲੀ 'ਚ ਤਾਂ
ਨਹੀਂ, ਸੁਭਾਅ ਕਿਹੋ ਜਿਹਾ ਸੀ ਜਿਹੜੀ ਬੁੜੀ ਨੇ ਮਾਰਿਆ, ਜਾਣੀ ਕਿ ਮੁੰਡੇ ਦੀ ਮਾਂ ਨੇ ਮਾਰਿਆ, ਉਹਦਾ ਸੁਭਾਅ ਕਿਹੋ ਜਿਹਾ ਸੀ? ਚੜੀਤਾ ਸੀ ਜਾਂ ਮਿੱਠੜਾ ਸੀ ਜਾਂ ਕਿਹੋ ਜਿਹਾ ਸੀ?
ਕਿਸੇ ਨਾਲ ਨਹੀਂ ਵੀਰੇ ਬੋਲ।
ਤੇ ਜੇ ਤਾਂ ਉਹਨੂੰ ਬੁਲਾ ਲੈਂਦੇ ਤਾਂ ਬੋਲ ਪੈਂਦੀ। ਨਹੀਂ ਆ ਸਾਡਾ ਘਰ ਹੈ, ਉਹ ਸਾਡੇ ਨਹੀਂ ਕਦੇ ਆਈ ਸੀ, 2 ਸਾਲ ਹੋ ਗਏ ਸੀ ਹੈਂ, ਉਹ ਨਾ ਕਿਸੇ ਨਾਲ ਬੋਲਦੀ ਸੀ, ਨਾ ਕਿਸੇ ਨਾਲ ਗੱਲ ਕਰਦੀ ਸੀ ਬੇਟੇ।
ਜੀ।
ਤੇ ਬਸ ਉਹ ਤਾਂ ਨਾ ਜੇ ਤਾਂ ਉਹਨੂੰ ਬੁਲਾ ਲੈਂਦੇ ਕੁੜੇ, ਹਾਂ ਮੇਰੇ ਆਥਣ ਦੀ ਡਿਊਟੀ ਹੈ।
ਅੱਛਾ।
15 ਦਿਨ ਮੇਰੀ ਬੇਬੇ ਦਿਨ ਦੀ ਹੈ, 15 ਦਿਨ ਰਾਤ ਦੀ ਆ। ਆਹ ਗੱਲ ਕਹਿੰਦੀ ਸੀ ਬੇਟੇ। ਤੇ ਮੁੰਡੇ ਨੂੰ ਪਤਾ ਨਹੀਂ ਕਿੱਥੇ ਛੱਡਿਆ ਸੀ, ਕਿੱਥੇ ਨਹੀਂ ਛੱਡਿਆ, ਕਿਤੇ ਮਹੀਨੇ 2 ਮਹੀਨੇ ਤੋਂ ਲਿਆਉਂਦੀ। ਇੱਕ ਵਾਰੀ ਤਾਂ ਸਾਲ ਨਹੀਂ ਲਿਆਂਦਾ ਸੀ, ਕੁੜੇ ਆਗਮ ਨੂੰ ਲਿਆ।
ਜੀ।
ਠੀਕ ਹੈ, ਮੁੰਡਾ ਦੀਪੂ ਦਾ, ਜਿੱਥੇ ਮਰਜ਼ੀ ਕਹਾ ਲਿਓ।
ਜੀ।
ਇੱਥੇ ਹਸਪਤਾਲ 'ਚ ਜਨਮ ਹੋਇਆ। ਠੀਕ ਹੈ, ਇੱਥੇ ਆਹ ਮੇਰੇ ਇਸ ਘਰ ਵਾਲੀ ਬਹੂ ਸੀ, ਨੂੰਹ ਮੇਰੀ, ਇੱਕ ਮਿਸਤਰੀਆਂ ਦੀ ਬਹੂ ਮਰ ਗਈ, ਉਹ ਸੀਗੀ।
ਜੀ।
ਦੀਪੂ ਸੱਦ ਕੇ ਲਗਿਆ।
ਜੀ।
ਤੇ ਬੇਟੇ ਉਹਨਾਂ ਦੇ ਫਿਰ ਜਨਮ ਹੋਇਆ ਤੇ ਉਹਨੇ ਦੁੱਧ ਨਹੀਂ ਚੰਗਾਇਆ, ਇੰਨਾ ਦੁੱਧ ਉਤਰਿਆ ਸੀਗਾ। ਕਹਿੰਦੀ ਮੈਂ ਦੁੱਧ ਨਹੀਂ ਚੰਗਾਉਂਦੀ। ਉਹਨੇ ਬਥੇਰਾ ਆਖਿਆ ਬੰਗਾ ਨੇ ਵੀ ਕੁੜੇ ਦੁੱਧ ਚੰਗਾ ਦੇ, ਤੇਰੇ ਤਾਂ ਇੰਨਾ ਦੁੱਧ ਉਤਰਿਆ, ਕਿਉਂ ਨਹੀਂ ਚੰਗਾਉਂਦੀ ਤੂੰ, ਤੂੰ ਚੰਗਾ ਦੇ। ਬੇਟੇ ਜਿਵੇਂ ਮੁੰਡੇ ਨੂੰ ਮਾਰਿਆ ਨਾ ਉਹ ਵੀ ਮਾਰੀ ਜਾਵੇ ਬਸ।
ਤੁਹਾਡਾ ਘਰ ਸੀ ਵੇਖਿਆ, ਬਿਲਕੁਲ ਕੰਧ ਤੁਹਾਡੀ ਛੋਟੀ ਛੋਟੀ ਕੰਧ ਆ, ਜਦੋਂ ਮਾਂ ਬੱਚੇ ਨੂੰ ਕੁੱਟਦੀ ਹੈ ਤੇ ਅਕਸਰ ਰੌਲਾ ਵੀ ਪੈਂਦਾ, ਬੱਚਾ ਰੋਂਦਾ ਵੀ ਹੈ, ਕੁਝ ਪਤਾ ਨਹੀਂ ਲੱਗਾ ਤੁਹਾਨੂੰ?
ਸਾਨੂੰ ਤਾਂ ਬੇਟੇ ਪਤਾ ਹੀ ਨਹੀਂ ਲੱਗਿਆ ਵੀ ਕੀ ਬਣਿਆ। ਅਸੀਂ ਤਾਂ ਫੋਟੋ ਵੇਖੀ ਆ ਵੀ ਆਗਮ ਦੀ ਫੋਟੋ, ਆਗਮ ਦੀ ਫੋਟੋ ਹੈ। ਅਸੀਂ ਉਹਦੇ ਦਾਦੇ ਨੂੰ ਦੱਸਤਾ, ਇੱਥੇ ਜਾਂਦਾ ਸੀਗਾ ਇਹ। ਅਸੀਂ ਚੌਂਕੜੀ ਤੇ ਬੈਠੀਆਂ, ਦੋ ਬੁੜੀਆਂ ਅਸੀਂ ਬੈਠੀਆਂ। ਅਸੀਂ ਆਖਿਆ ਬਾਈ ਤੈਨੂੰ ਕਿਵੇਂ ਲੱਗਦਾ? ਕਹਿੰਦਾ ਬਾਈ ਮੈਂ ਜਾਣਾ, ਤੇ ਉਹਦਾ ਫੂਸ ਉੱਡਿਆ ਪਿਆ ਸੀਗਾ ਫੋਟੋ ਦੇਖ ਕੇ ਬੇਟੇ। ਜਦੋਂ ਫੋਟੋ ਦੇਖੀ ਉਹਨੇ ਫੂਸ ਉੱਡ ਗਿਆ ਤੇ ਉੱਥੇ ਉਹ ਤਾਂ ਤੁਰਿਆ ਨਹੀਂ ਜਾਂਦਾ ਸੀ। ਇੱਕ ਮੁੰਡਾ ਮੋਟਰਸਾਈਕਲ ਤੇ ਉਰੇ ਨੂੰ ਆਉਂਦਾ ਸੀ, ਉਹਨੂੰ ਕਹਿੰਦਾ ਮੈਨੂੰ ਅੱਡੇ ਤੇ ਛੱਡਿਆ।
ਜੀ।
ਉਹ ਅੱਡੇ ਤੇ ਛੱਡਣ ਵਗ ਗਿਆ। ਉਹ ਮੁੰਡਾ ਉੱਥੋਂ ਆਇਆ ਸੀਗਾ ਜੱਟਾਂ ਦੇ ਦਿਹਾੜੀ ਜਾਂਦਾ ਹੁੰਦਾ ਸੀ ਤੇ ਉਹਨਾਂ ਦੇ ਪਾਣੀ ਤੇ ਵਾਰੀ ਸੀ, ਰਾਤ ਨੂੰ ਵੀ ਵਾਰੀ ਸੀ, ਦਿਨੇ ਵੀ ਵਾਰੀ ਸੀ ਜੀ। ਜਦੋਂ ਇਹਨੇ ਨਹੀਂ ਬਾਕਾ ਕਿੱਥੋਂ, ਜੇ ਪੁੱਤ ਸਾਨੂੰ ਪਤਾ ਲੱਗ ਜਾਂਦਾ, ਅਸੀਂ ਭਾਵੇਂ ਕੋਸੀ ਹੋ ਜਾਂਦਾ ਸਾਨੂੰ, ਅਸੀਂ ਮੁੰਡੇ ਨੂੰ ਮਰਨ ਨਹੀਂ ਸੀ ਦਿੰਦੇ ਜੀ, ਮਰਨ ਨਹੀਂ ਦਿੰਦੇ ਸੀ ਬੇਟੇ।
ਕਿੰਨਾ ਸੋਹਣਾ ਮੁੰਡਾ ਸੀ ਵੇਖਿਆ।
ਸੋਹਣਾ ਸੀ ਮੁੰਡਾ ਵੇਖ। ਹਾਂ ਹਾਂ।
ਇੱਕ ਆਪਾਂ ਜੇ ਜਾਨਵਰ ਨੂੰ ਵੀ ਇਸ ਤਰ੍ਹਾਂ ਮਾਰ ਗਏ ਨਾ, ਉਹ ਵੀ ਬੜਾ ਦੁੱਖ ਦਾ। ਟੋਆ ਵੇਖਿਆ ਤੁਸੀਂ?
ਹਾਂ, ਮੈਂ ਨਹੀਂ ਵੇਖਿਆ, ਮੈਂ ਤਾਂ ਵੇਖਿਆ ਨਹੀਂ ਜਾਂਦਾ ਪੁੱਤ।
ਟੋਆ ਬੜਾ ਛੋਟਾ ਜਿਹਦੇ ਵਿੱਚ ਆਪਾਂ ਇਹ ਕਹਿੰਦੇ ਵੀ ਦੱਬਿਆ, ਦੱਬਿਆ ਕਿਵੇਂ ਹੋਊਗਾ? ਜਿਵੇਂ ਆਪਾਂ ਕਹਿੰਦੇ ਮਰੋੜ ਕੇ ਦੱਬਤਾ ਬੱਚੇ ਨੂੰ।
ਇੱਥੇ ਰਾਤ ਨੂੰ ਪੁਲਿਸ ਆਈ ਸੀ, ਉਹਨਾਂ ਨੂੰ ਕਹਿੰਦੀ ਮੈਂ ਪਹਿਲਾਂ ਤਾਂ ਲੱਤਾਂ ਤੋੜੀਆਂ, ਜਦੋਂ ਟੋਏ 'ਚ ਪਾਇਆ ਨਹੀਂ, ਫਿਰ ਮੈਂ ਬਾਹਾਂ ਤੋੜੀਆਂ, ਫਿਰ ਮੈਂ ਫਸਾਇਆ, ਫਿਰ ਵੀ ਨਹੀਂ ਫਸਿਆ। ਕਹਿੰਦੀ ਜਾਨ ਵੀ ਨਹੀਂ ਨਿਕਲੀ। ਉਹ ਮੈਂ ਚੱਕ ਕੇ ਕਹਿੰਦੀ ਪਤਾ ਨਹੀਂ ਕਿੱਥੇ ਲੈ ਗਈ, ਮੈਂ ਕੱਲੀ ਲਗਾਈਆਂ ਕਹਿੰਦੀ। ਅੱਛਾ। ਉਹ ਕਹਿੰਦੇ ਵੀ ਬੰਦਾ ਹੋਰ ਹੈ ਇਹਦੇ ਨਾਲ, ਕੱਲੀ ਤਾਂ ਹੈ ਹੀ ਨਹੀਂ ਇਹ ਜੀ। ਕੱਲੀ ਜਨਾਨੀ ਦਾ ਇੰਨਾ ਤਾਕਤ ਨਹੀਂ ਪੈਂਦੀ ਬੇਟੇ। ਉਹ ਅਸੀਂ ਗੈਰ ਬੰਦਾ ਕਦੇ ਵੇਖਿਆ ਨਹੀਂ, ਐਵੇਂ ਝੂਠਾ ਦੂਸ਼ਣ ਜਿਹੜਾ ਉਹ ਲੱਗਦਾ ਨਹੀਂ ਜੀ। ਬਾਹਰ ਭਾਵੇਂ ਕੋਈ ਕੁਛ ਕਰਦਾ ਹੋਵੇ, ਕੁਛ ਨਹੀਂ, ਠੀਕ ਹੈ। ਉਹ ਮੈਡਮਾਂ ਨੇ ਇਹ ਗੱਲ ਕਹੀ ਹੈ, ਕਹਿੰਦੀ ਇਹ 2 ਸਾਲ ਹੋ ਗਏ ਕਿਤੇ ਵਿਆਹ ਕਰਾਈ ਫਿਰਦੀ ਸੀ। ਅੱਛਾ। ਮੁੰਡਾ ਤਾਂ ਉਹ ਜੇਲ੍ਹ 'ਚ ਸੀਗਾ ਉਹਦੇ ਘਰਾਂ ਜੀ। ਅੱਗੇ ਉਹਦੀ ਜ਼ਮਾਨਤ ਕਰਾ ਲੈਂਦੀ ਸੀ, ਦਾਰੂ ਦੂਰੂ ਪੀ ਲੈਂਦਾ ਸੀ, ਵੇਚਦਾ ਸੀਗਾ ਮਾੜਾ ਮੋਟਾ। ਤੇ ਹੁਣ ਉਹਨੂੰ ਕਹਿੰਦੇ ਕੁੜੇ ਦੀਪੂ ਦੀ ਜ਼ਮਾਨਤ ਕਰਾ ਲਾ ਜੀ। ਨਾ ਮੈਂ ਨਹੀਂ ਕਰਾਉਂਦੀ, ਮੈਨੂੰ ਮਾਰ ਦੂਗਾ। ਅੱਛਾ। ਹਾਂ, ਮਾਰ ਦੂਗਾ ਮੈਨੂੰ। ਪਤਾ ਨਹੀਂ ਜੀ ਉਹਦੇ ਢਿੱਡ 'ਚ ਕੀ ਸੀ ਬੇਟੇ, ਪਤਾ ਨਹੀਂ ਕੀ ਨਹੀਂ ਬੇਟੇ। ਆਹ ਗੱਲ ਆ ਸਾਡੀ ਤਾਂ ਆਹ ਜ਼ਮਾਨਾ।
ਬੜੇ ਦੁੱਖ ਦੀ ਗੱਲ ਆ, ਪਿੰਡ ਦੇ ਵਿੱਚ ਜਾਣੀ ਕਿ ਸੋਗ ਦੀ ਲਹਿਰ ਫੈਲੀ ਹੋਈ ਆ ਜਾਣੀ ਕਿ।
ਕਲਯੁਗੀ ਮਾਂ ਕਿ ਆਪਣੇ ਪੁੱਤਰ ਨੂੰ ਟੋਆ ਪੱਟਿਆ। ਮੈਨੂੰ ਬਾਹਰ ਪਤਾ ਲੱਗਾ ਟੋਆ ਪੱਟਿਆ, ਟੋਆ ਛੋਟਾ ਸੀ, ਕਾਹਲ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਲੇਡੀ ਹੈ ਜਿਹੜੀ ਕਲਯੁਗੀ ਮਾਂ, ਇਹਨੇ ਨਸ਼ਾ ਕੀਤਾ ਸੀ। ਮੈਂ ਹੁਣ ਵੇਖ ਕੇ ਆਇਆ ਵੀ ਉੱਥੇ ਆਂਡਿਆਂ ਦੇ ਫੋਲਕ ਵੀ ਪਏ ਨੇ। ਜਦੋਂ ਲੱਤਾਂ ਤਾਂ ਉਹਦੇ ਵਿੱਚ ਮਤਲਬ ਨਹੀਂ ਪੂਰਾ ਆ ਰਿਹਾ, ਫੇਰ ਇਹਨੇ ਉੱਥੋਂ ਚੱਕਿਆ ਡਰਦੀ ਨੇ ਉਹਨੂੰ ਬੱਚੇ ਨੂੰ। ਮੈਨੂੰ ਪਤਾ ਲੱਗਿਆ ਵੀ ਨਵ੍ਹਾਇਆ, ਨਵ੍ਹਾ ਕੇ ਸਕੂਲੀ ਵਰਦੀ ਪਾਈ। ਫਿਰ ਸਾਡੇ ਮਾਸਟਰਾਂ ਨੇ ਗੇਟ ਦੇ ਕੋਲੇ ਕਿਸੇ ਹਿਸਾਬ ਨਾਲ, ਮੈਂ ਨਹੀਂ ਕਹਿੰਦਾ ਵੀ ਬੱਸ ਤੇ ਚੜ੍ਹੀ, ਮੈਨੂੰ ਸ਼ੱਕ ਆ ਵੀ ਬੱਸ ਤੇ ਨਹੀਂ ਚੜ੍ਹੀ, ਕਿਸੇ ਦੇ ਨਾਲ ਗਈ ਹੈ। ਉੱਥੇ ਮਾਨਸਾ ਗਈ, ਮਾਨਸਾ ਦੇ ਨਾਲ ਉੱਥੇ ਡਰਾਮਾਬਾਜ਼ੀ ਕਰਕੇ ਬੱਚੇ ਨੂੰ ਪਾਇਆ। ਫਿਰ ਮੇਰਾ ਭਾਈ, ਮੇਰੇ ਚਾਚੇ ਦਾ ਲੜਕਾ ਅਮਨਾ, ਉਹਨੂੰ ਪਤਾ ਲੱਗਾ, ਉਹਨੇ ਫਿਰ ਪੁਲਿਸ ਕੋਲੇ ਰਿਪੋਰਟ ਕੀਤੀ, ਪੂਰੀ ਜੱਜਮੈਂਟ ਕੀਤੀ, ਫਿਰ ਇਹਨੂੰ ਬਠਿੰਡਿਓਂ ਹਸਪੀਟਲ ਚ।
ਮਾਹੌਲ ਆ ਹੁਣ ਇੱਥੇ? ਦੇਖੋ, ਸੰਸਕਾਰ ਹੋ ਰਿਹਾ ਹੈ, ਪਿਤਾ ਜੇਲ੍ਹ ਚੋਂ ਆਇਆ, ਕਿਹੋ ਜਿਹਾ ਮਾਹੌਲ ਹੈ?
ਇੱਥੇ ਜੀ ਮਾਹੌਲ ਆ ਜਿਹੜਾ ਬਿਲਕੁਲ ਸਭ ਦੀਆਂ ਅੱਖਾਂ, ਬੰਦਿਆਂ ਦੀਆਂ, ਬਜ਼ੁਰਗਾਂ ਦੀਆਂ ਤਾਂ ਭਿੱਜਣੀਆਂ ਸੀ, ਇੱਥੇ ਜਾਨਵਰਾਂ ਦੀਆਂ ਵੀ ਅੱਖਾਂ ਭਿੱਜੀਆਂ ਇਸ ਵੇਲੇ ਮੇਰੀ ਨਜ਼ਰ ਦੇ ਵਿੱਚ ਕਿ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਲਹਿਰ ਚੱਲ ਰਹੀ। 8 ਮੀਟਰ ਦੇ ਵਿੱਚ, 8 ਕਿਲੋਮੀਟਰ ਦੇ ਵਿੱਚ ਤਲਵੰਡੀ ਸਾਬੋ ਦਾ ਪਿੰਡ ਆ ਕਿ ਇੱਥੇ ਐਂ ਲੱਗਦਾ ਵੀ ਸਾਰੇ ਪਿੰਡ ਦੇ ਵਿੱਚ, ਸਾਡੇ ਤਲਵੰਡੀ ਸਾਬੋ ਦੇ ਵਿੱਚ ਇਹੋ ਜਿਹੀ ਦੁਰਘਟਨਾ ਕਦੇ ਨਹੀਂ ਮਿਲੀ, ਨਾ ਹੀ ਹੋਈ ਆ, ਨਾ ਗਾਹਾਂ ਨੂੰ ਹੋਵੇ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਮੈਂ ਮੰਗ ਕਰਦਾ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹਨੂੰ ਫਾਂਸੀ ਦੀ ਸਜ਼ਾ
ਕੀ ਮੰਗ ਕਰਦੇ ਹੋ ਤੁਸੀਂ?
ਫਾਂਸੀ ਦੀ ਸਜ਼ਾ ਇਹਨੂੰ ਹੋਣੀ ਚਾਹੀਦੀ ਹੈ। ਮੈਂ ਆਪਣੀ ਪਾਰਟੀ ਵੱਲੋਂ ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਜੀ।
ਇੱਕ ਨਹੀਂ, ਸੜਕ ਤੇ ਪਾਉਣ ਦਾ ਕਾਰਨ ਕੀ ਸੀ ਜੇ ਇੱਥੋਂ ਮਾਰ ਕੇ ਘਰੋਂ ਸੜਕ ਤੇ ਲੈ ਜਾਂਦੀ ਹੈ?
ਇਹ ਜੀ ਇਹਨੂੰ ਐ ਸੀ ਵੀ ਨਾ ਪਤਾ ਲੱਗੇ, ਡਰਾਮਾਬਾਜ਼ੀ ਕਰਦੀ ਸੀ ਵੀ ਕਿਸੇ ਦੇ ਹੋਰ ਮਤਲਬ ਕਤਲ ਗਲ ਦੇ ਵਿੱਚ ਪੈ ਜਾਵੇ।
ਤੁਹਾਨੂੰ ਐ ਲੱਗਦਾ ਵੀ ਕੋਈ ਨਾਲ ਇਹਦੇ ਬੈਕ ਤੇ ਹੋਰ ਹੈ?
ਮੈਨੂੰ ਸ਼ੱਕ ਲੱਗਦਾ ਵੀ ਲੇਡੀ ਹੈ ਜਿਹੜੀ ਇਕੱਲੀ, ਇਹਦੀ ਕੋਈ ਹਿੰਮਤ ਨਹੀਂ ਪੈਂਦੀ ਕਿ ਜਾਨਵਰ ਵੀ ਬਾਂਦਰੀ ਵੀ ਆਪਣੇ ਬੱਚੇ ਨੂੰ ਚੱਕੀ ਫਿਰਦੀ ਆ ਤੇ ਮਾਂ ਦਾ ਹੀਆਂ ਨਹੀਂ ਪੈਂਦਾ। ਮੈਨੂੰ ਸ਼ੱਕ ਆ, ਮੈਨੂੰ ਜ਼ਾਹਰ ਆ ਵੀ ਇਹਦੇ ਨਾਲ ਕੋਈ ਇਨਸਾਨ ਆ।
ਦੱਸਣ 'ਚ ਇਹ ਵੀ ਆ ਰਿਹਾ ਵੀ ਜਿਵੇਂ ਕਹਿੰਦੇ ਇਹਦੀਆਂ ਟੋਏ ਤੋਂ ਪਾਉਣ ਤੋਂ ਪਹਿਲਾਂ ਲੱਤਾਂ ਵੀ ਤੋੜੀਆਂ ਗਈਆਂ ਜਵਾਕ ਦੀਆਂ।
ਹਾਂ ਜੀ, ਮੈਨੂੰ ਪਤਾ ਲੱਗਾ ਵੀ ਇਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਪੈਰ ਰੱਖ ਕੇ ਧੌਣ ਦੇ ਉੱਤੇ ਇਹਦੀ ਧੌਣ ਤੋੜੀ ਗਈ ਹਾਂਜੀ।
ਜੀ। ਇੱਕ ਮਾਂ ਐਡੀ ਨਿਰਦਈ ਪੁੱਤ ਨੂੰ ਮਾਰੇ ਮੌਤ, ਕਿਵੇਂ ਲੱਗਦਾ ਮਾਰ ਸਕਦੀ ਹੈ ਇਸ ਤਰ੍ਹਾਂ?
ਇਹ ਜੀ ਮਾਰ ਸਕਦੀ ਹੈ ਇਹਨੇ, ਮੇਰਾ ਸ਼ੱਕ ਪੈਂਦਾ, ਮੈਨੂੰ ਅੰਦਰੋਂ ਭਾਵਨਾ ਆ ਰਹੀ ਹੈ ਵੀ ਇਹਨੇ ਕੋਈ ਗੈਰ ਨਸ਼ਾ ਕੀਤਾ।
ਅੱਛਾ।
ਹਾਂਜੀ।
ਜਿਵੇਂ ਟੋਆ ਬਹੁਤ ਛੋਟਾ ਸੀ, ਬੱਚਾ ਬਹੁਤ ਜ਼ਿਆਦਾ ਵੱਡਾ ਸੀ।
ਇਹ ਜੀ ਕਰਤਾ ਬੈਠੀ, ਬਾਹਰ ਚ ਇਹਨੂੰ ਪਤਾ ਲੱਗਿਆ ਵੀ ਮੈਂ ਗਲਤ ਕਰ ਲਿਆ।
ਅੱਛਾ।
ਹਾਂਜੀ, ਟੋਆ ਪੂਰਾ ਨਹੀਂ ਪੱਟਿਆ, ਕੋਲੇ ਦਾਤੀ ਪਈ ਆ, ਕੁਛ ਆਂਡਿਆਂ ਦੇ ਫੋਲਕ ਪਏ।
ਹੁਣ ਜਿਹੜਾ ਬੱਚੇ ਦਾ ਪਿਤਾ ਹੈ ਉਹ ਜੇਲ੍ਹ ਚੋਂ ਆਇਆ, ਕਿਸ ਤਰ੍ਹਾਂ ਮਹਿਸੂਸ ਕਿਵੇਂ ਲੱਗਿਆ ਉਹਨੂੰ? ਉਹ ਬੋਲਿਆ ਨਹੀਂ ਜਾਂਦਾ ਤੋਂ।
ਉਹ ਤੋਂ ਬੋਲਿਆ ਨਹੀਂ ਜਾਂਦਾ ਜੀ। ਇੱਕ ਪਿਓ ਬੱਚੇ ਨੂੰ ਪਾਲਦਾ, ਦਿਹਾੜੀਆਂ ਕਰਦਾ, ਮਜ਼ਦੂਰੀਆਂ ਕਰਦੀਆਂ, ਜੋ ਵੀ ਕਰਦਾ, ਤੇ ਪਿਓ ਧਾਹਾਂ ਮਾਰ ਮਾਰ ਕੇ ਰੋਣਾ, ਉਹਨੇ ਤਾਂ ਰੋਣਾ ਹੀ ਰੋਣਾ ਸੀ। ਮੇਰੀ ਤਲਵੰਡੀ ਸਾਬੋ ਤੇ ਸਾਡੇ ਜੋ ਰਿਸ਼ਤੇਦਾਰ ਆਏ ਨਾ, ਉਹਨਾਂ ਨੇ ਵੀ ਅੱਖਾਂ ਇਸ ਵੇਲੇ ਬਰਲਾਪ ਦੀ ਲਹਿਰ ਚੱਲ ਰਹੀ।
ਨਹੀਂ, ਕੀ ਬੱਚੇ ਦੀ ਮਾਂ ਦੇ ਕੋਈ ਸਬੰਧ ਲੱਗਦੇ ਸੀ ਤੁਹਾਨੂੰ ਕਿਸੇ ਨਾਲ ਗੈਰ?
ਨਹੀਂ ਜੀ, ਮੈਂ ਨਹੀਂ ਇਸ ਗੱਲ ਵੱਲ ਕਹਿ ਸਕਦਾ, ਜਿਹੜੀ ਗੱਲ ਪੱਕੀ ਨਹੀਂ ਲੱਗਦੀ, ਪਰ ਮੈਨੂੰ ਜੱਜਮੈਂਟ ਇਸ ਗੱਲ ਦੀ ਵੀ ਸਬੰਧਾਂ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ।
ਕੀ ਲੱਗਦੇ ਸੀ ਤੁਸੀਂ ਬੱਚੇ ਦੇ, ਕੀ ਕਹਿਣਾ ਚਾਹੁੰਦੇ?
ਬੱਚੇ ਦਾ ਮੈਂ ਡੈਡੀ ਸੀਗਾ ਜੀ।
ਹਾਂ, ਅੱਜ ਤੁਸੀਂ ਜੇਲ੍ਹ ਚੋਂ ਲੈ ਕੇ ਆਏ ਹੋ ਤੁਸੀਂ ਸੰਸਕਾਰ ਤੇ, ਕਿਵੇਂ ਕਿਵੇਂ ਲੱਗਦਾ, ਕਿੰਨਾ ਦੁੱਖ ਹੋਇਆ? ਸਾਰੇ ਪਿੰਡ ਨੂੰ ਦੁੱਖ ਹੈ?
ਸਭ ਪਿੰਡ ਨੂੰ ਦੁੱਖ ਹੈ ਜੀ, ਬਹੁਤ ਜਣਿਆਂ ਨੂੰ ਦੁੱਖ ਹੈਗਾ ਜੀ। ਮੈਨੂੰ ਤਾਂ ਇਹੀ ਬੇਨਤੀ ਹੈ ਜੀ, ਜਿੰਨੇ ਇਹਦੇ ਵਿੱਚ ਹੈਗੇ ਆ ਇਹਦੇ ਘਟਨਾਵਾਂ 'ਚ, ਠੀਕ ਹੈ ਜੀ, ਸਾਰੇ ਫੜੇ ਜਾਣੇ ਚਾਹੀਦੇ।
ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਘਰ ਵਾਲੀ ਦੇ ਨਾਲ ਹੋਰ ਵੀ ਮਤਲਬ ਇਹਦੇ ਵਿੱਚ ਸਾਜ਼ਿਸ਼ ਹੈ?
ਹਾਂ ਜੀ, ਹੈਗੀ ਹੈ ਮੁੰਡੇ ਦੀ, ਜਿਹੜਾ ਮੁੰਡਾ ਉਹਦੇ ਨਾਲ ਫੋਨ ਟਰੇਸ ਕੀਤਾ ਜਾਵੇ ਉਹਦਾ ਜੀ, ਠੀਕ ਹੈ, ਤੇ ਉਹਦਾ ਪਤਾ ਕੀਤਾ ਜਾਵੇ ਕੌਣ ਆ ਕੌਣ ਨਹੀਂ ਹੈ।
ਤੁਸੀਂ ਜੇਲ੍ਹ ਚੋਂ ਤੁਹਾਨੂੰ ਕਿਤੇ ਮਿਲਣ ਵਗੈਰਾ ਗਈ ਸੀ?
ਨਹੀਂ, ਮੈਨੂੰ ਮੁਲਾਕਾਤ ਕਦੇ ਬੰਦ ਹੋਈ ਹੋਈ ਸੀ ਮੁਲਾਕਾਤ ਮੇਰੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੇਲ੍ਹ 'ਚ?
ਮੈਨੂੰ ਜੇਲ੍ਹ 'ਚ ਹੋ ਗਏ 3 ਸਾਲ ਹੋ ਜਾਣਗੇ 5 ਮਹੀਨੇ 'ਚ।
ਜੇਲ੍ਹ ਜਾਣ ਦਾ ਕਾਰਨ ਕੀ ਸੀ?
ਮੇਰੇ ਤੇ ਪਰਚੇ ਵਾਲੀ ਸੀਗੀ।
ਅੱਛਾ, ਪਰਚੇ ਪੈ ਗਏ। ਉਦੋਂ ਬਾਅਦ ਤੁਹਾਡੀ ਮੁਲਾਕਾਤ ਕਰਨ ਜਾਂਦੀ ਹੈ ਜਾਂ ਤੁਹਾਨੂੰ ਮਿਲਣ ਜਾਂਦੀ ਹੈ?
ਨਹੀਂ ਗਈ ਮੇਰੇ ਨਾਲ ਇੱਕ ਵਾਰੀ ਮੁਲਾਕਾਤ ਵੀ।
ਇਹ ਬਈ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ?
ਲਵ ਮੈਰਿਜ ਸੀ।
ਹਾਂ, ਕਿੱਥੋਂ ਦੀ ਹੈ ਇਹ?
ਲਵ ਮੈਰਿਜ।
ਇਹ ਰਾਮਪੁਰੇ ਦੀ ਹੈ ਜੀ, ਬੱਜੋ ਕਲਾਂ ਦੀ।
ਬੱਜੋਆਣਾ।
ਹਾਂ, ਬੱਜੋਆਣਾ ਪਿੰਡ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਾਰੇ ਆਪਦੇ?
ਮੰਗ ਜੀ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ।
ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ, ਠੀਕ ਹੈ ਜੀ, ਬਸ ਆਹੀ ਮੰਗ ਹੈ ਜੀ ਮੇਰੇ ਕੋਲ।
ਇਹ ਪਹਿਲਾਂ ਵੀ ਕੁਝ ਹਰਕਤਾਂ ਇਹੋ ਜਿਹੀਆਂ ਕਰਦੀ ਰਹਿੰਦੀ ਸੀ ਨਿੱਕੀਆਂ ਮੋਟੀਆਂ ਤੇ ਪਹਿਲੀ ਵਾਰ ਹੋਈ?
ਨਹੀਂ ਨਹੀਂ, ਪਹਿਲੀ ਵਾਰੀ ਹਰਕਤ ਹੋਈ ਹੈ ਜੀ, ਇਹੋ ਜਿਹੀ ਹਰਕਤ ਹੀ ਨਹੀਂ ਹੋਈ ਸੀਗੀ ਕਦੇ।
ਜੀ। ਇਹ ਇੱਕ ਆਪਾਂ ਮਾਂ ਸੁੱਤੇ ਪਏ ਨੂੰ ਜਰਦੀ ਨਹੀਂ ਹੁੰਦੀ, ਇੱਕ ਮਾਂ ਨੇ ਪਾਲਿਆ ਹੋਵੇ ਹੱਥਾਂ ਦੇ ਨਾਲ ਤੇ ਇੱਕ ਆਪਦੇ ਮਾਂ ਨੇ ਪਾਲ ਕੇ ਪੁੱਤ ਨੂੰ ਉਹਦੀਆਂ ਜਾਣੀ ਕਿ ਲੱਤਾਂ ਬਾਹਾਂ ਵੀ ਦੱਸੀਆਂ ਜਾ ਰਹੀਆਂ, ਜਾਣੀ ਕਿ ਤੋੜ ਕੇ ਛੋਟੇ ਜਿਹੇ ਟੋਏ ਦੇ ਵਿੱਚ ਪਾ ਜਾਣਾ, ਕਿਵੇਂ ਦੇਖੋਗੇ ਤੁਸੀਂ?
ਕੀ ਦੇਖਾਂਗੇ ਜੀ, ਇੱਕ ਮਾਂ ਨੇ ਪੁੱਤ ਮਾਰਿਆ ਗਿਆ, ਪਹਿਲਾਂ ਤਾਂ ਮਾਂ ਤੇ ਵਿਸ਼ਵਾਸ ਕਰਦੇ ਹੁੰਦੇ ਸੀ, ਹੁਣ ਮਾਂ ਤੋਂ ਵਿਸ਼ਵਾਸ ਵੀ ਚੱਕਿਆ ਗਿਆ, ਠੀਕ ਹੈ ਜੀ। ਹੁਣ ਕੌਣ ਕਿਤੇ ਕਿਹਦੇ ਵਿਸ਼ਵਾਸ ਕਰੂਗਾ? ਮਾਂ ਤੋਂ ਵਿਸ਼ਵਾਸ ਚੱਕਿਆ ਗਿਆ, ਹੁਣ ਕੋਈ ਕਿਸ ਤੇ ਵਿਸ਼ਵਾਸ ਨਹੀਂ ਕਰਦਾ।
ਇਹਨੂੰ ਆਪਾਂ ਮਾਂ ਕਹਿ ਸਕਦੇ ਹਾਂ?
ਨਹੀਂ ਕਹਿ ਸਕਦੇ, ਡੈਣ ਕਹਿ ਸਕਦੇ ਹਾਂ।
ਜੀ।
ਡੈਣ ਵੀ ਛੱਡ ਦਿੰਦੀ ਇੱਕ ਘਰ, ਇਹਨੂੰ ਡੈਣ ਦਾ ਲਫ਼ਜ਼ ਵੀ ਨਹੀਂ ਮਿਲਦਾ ਜੀ।